ਹਾਂਜੀ ਸਟੂਡੈਂਟਸ, welcome. ਸਾਡਾ ਜਨਵਰੀ 2023 ਦੇ ਕਰੰਟ ਅਫੇਅਰਸ ਦਾ ਟੌਪਿਕ ਆ ਜਿਹੜਾ ਨੈਕਸਟ MCQs ਕਰਾਂਗੇ ਅਸੀਂ ਅੱਜ। ਇਹਦੇ ਵਿੱਚ ਸਭ ਤੋਂ ਪਹਿਲਾ ਕੁਐਸਚਨ ਆ, ਕਿਹੜੀ ਰਾਜ ਸਰਕਾਰ ਰਾਜ ਖੁਰਾਕ ਸੁਰੱਖਿਆ ਯੋਜਨਾ ਦੇ ਤਹਿਤ 1 ਸਾਲ ਲਈ ਮੁਫਤ ਚੌਲ ਪ੍ਰਦਾਨ ਕਰੇਗੀ? ਤਾਂ ਇਹ ਜਿਹੜਾ ਫੈਸਲਾ ਹੋਇਆ, ਉੜੀਸਾ ਸਰਕਾਰ ਵੱਲੋਂ ਹੋਇਆ ਏ। ਅਗਲਾ ਕੁਐਸਚਨ ਆ ਸਾਡੇ ਕੋਲ, ਰਾਸ਼ਟਰਪਤੀ ਮੁਰਮੂ ਨੇ ਡੈਸ਼ ਵਿੱਚ ਭਾਰਤ ਸਕਾਊਟਸ ਤੇ ਗਾਈਡਸ ਦੀ 18ਵੀਂ ਰਾਸ਼ਟਰੀ ਜੰਬੋਰੀ ਦਾ ਉਦਘਾਟਨ ਕੀਤਾ। ਇਹਦਾ ਉੱਤਰ ਕੀ ਆ? ਰਾਜਸਥਾਨ। ਅਗਲਾ ਕੁਐਸਚਨ ਆ ਸਾਡੇ ਕੋਲ, ਕੇਂਦਰੀ ਮੰਤਰੀ ਮੰਡਲ ਨੇ ਗੋਆ ਵਿੱਚ ਮੋਪਾ ਹਵਾਈ ਅੱਡੇ ਦਾ ਨਾਮ ਡੈਸ਼ ਦੇ ਬਾਅਦ ਰੱਖਣ ਨੂੰ ਪ੍ਰਵਾਨਗੀ ਦਿੱਤੀ। ਤਾਂ ਇਹ ਕੀ ਆ? ਮਨੋਹਰ ਪਾਰੇਕਰ। ਕੇਂਦਰ ਸਰਕਾਰ ਨੇ ਰਾਸ਼ਟਰੀ ਗ੍ਰੀਨ ਹਾਈਡਰੋਜਨ ਮਿਸ਼ਨ ਨੂੰ ਕਿੰਨੇ ਰੁਪਏ ਦੇ ਸ਼ੁਰੂਆਤੀ ਖਰਚੇ ਨਾਲ ਮਨਜ਼ੂਰੀ ਦਿੱਤੀ ਹੈ? ਤਾਂ ਰਾਸ਼ਟਰੀ ਗ੍ਰੀਨ ਹਾਈਡਰੋਜਨ ਮਿਸ਼ਨ ਆ ਜਿਹੜਾ, ਇਸ ਦੇ ਉੱਤੇ ਸ਼ੁਰੂਆਤੀ ਖਰਚਾ ਕਿੰਨਾ ਮਨਜ਼ੂਰ ਕੀਤਾ ਗਿਆ ਹੈ ਕੇਂਦਰ ਸਰਕਾਰ ਵੱਲੋਂ? ਸਾਡਾ ਆਨਸਰ ਕੀ ਆ? 19,744 ਕਰੋੜ ਰੁਪਏ। ਭਾਰਤ ਸਰਕਾਰ ਨੇ ਲਦਾਖ ਦੇ ਸੱਭਿਆਚਾਰ, ਭਾਸ਼ਾ ਤੇ ਰੁਜ਼ਗਾਰ ਦੀ ਰੱਖਿਆ ਲਈ ਡੈਸ਼ ਦੀ ਪ੍ਰਧਾਨਗੀ ਹੇਠ 17 ਮੈਂਬਰੀ ਹਾਈ ਪਾਵਰਡ ਕਮੇਟੀ ਦਾ ਗਠਨ ਕੀਤਾ ਹੈ। ਕਿਹਦੀ ਪ੍ਰਧਾਨਗੀ? ਤਾਂ ਇਸ ਕਮੇਟੀ ਦਾ ਪ੍ਰਧਾਨ ਜਿਹੜਾ ਹੈ, ਨਿਤਿਆਨੰਦ ਰਾਏ ਦੀ ਪ੍ਰਧਾਨਗੀ ਹੇਠ। ਫਿਰ ਅੱਗੇ ਕੁਐਸਚਨ ਆ ਸਾਡੇ ਕੋਲ, ਅੰਬੇਦਕਰ ਅ ਲਾਈਫ ਨਾਮੀ ਕਿਤਾਬ ਦਾ ਲੇਖਕ ਕੌਣ ਆ? ਤਾਂ ਇਹ ਲੇਖਕ ਹੈ ਸ਼ਸ਼ੀ ਥਰੂਰ। ਨੈਕਸਟ ਕੁਐਸਚਨ ਆ, ਜਲ ਸ਼ਕਤੀ ਮੰਤਰਾਲੇ ਨੇ ਕਿਸ ਸ਼ਹਿਰ ਵਿੱਚ ਵਾਟਰ ਵਿਜ਼ਨ @2047 ਥੀਮ ਦੇ ਨਾਲ ਪਾਣੀ ਉੱਤੇ ਪਹਿਲੀ ਆਲ ਇੰਡੀਆ ਰਾਜ ਮੰਤਰੀਆਂ ਦੀ ਕਾਨਫਰੰਸ ਦਾ ਆਯੋਜਨ ਕੀਤਾ? ਤਾਂ ਸਾਡਾ ਆਨਸਰ ਕੀ ਹੈ? ਭੋਪਾਲ। ਅਗਲਾ ਕੁਐਸਚਨ ਆ, ਜੰਗ ਦੇ ਅਨਾਥ ਬੱਚਿਆਂ ਬਾਰੇ ਜਾਗਰੂਕਤਾ ਪੈਦਾ ਕਰਨ ਦੇ ਉਦੇਸ਼ ਨਾਲ ਹਰ ਸਾਲ ਡੈਸ਼ ਨੂੰ ਵਿਸ਼ਵ ਯੁੱਧ ਅਨਾਥ ਦਿਵਸ ਮਨਾਇਆ ਜਾਂਦਾ ਹੈ। ਤਾਂ ਇਹਦਾ ਆਨਸਰ ਸਾਡਾ ਕੀ ਆ? 6 ਜਨਵਰੀ।
ਹੇਠਾਂ ਦਿੱਤੇ ਵਿੱਚੋਂ ਕੌਣ ਰਣਜੀ ਟਰਾਫੀ ਦੇ ਇਤਿਹਾਸ ਵਿੱਚ ਸ਼ੁਰੂਆਤੀ ਓਵਰ ਵਿੱਚ ਹੈਟ੍ਰਿਕ ਲੈਣ ਵਾਲਾ ਪਹਿਲਾ ਗੇਂਦਬਾਜ਼ ਬਣਿਆ? ਤਾਂ ਇਹ ਸੀਗਾ ਜੈਦੇਵ ਉਨਾਦਕਟ। ਅਗਲਾ ਕੁਐਸਚਨ ਆ, ਆਸਟ੍ਰੇਲੀਆ ਦੀ ਡੈਸ਼ ਪਹਿਲੀ ਮਹਿਲਾ ਕ੍ਰਿਕਟਰ ਬਣ ਗਈ ਹੈ ਜਿਸ ਦੇ ਸਨਮਾਨ ਵਿੱਚ ਇੱਕ ਬੁੱਤ ਲਗਾਇਆ ਗਿਆ ਹੈ। ਸਿਡਨੀ ਕ੍ਰਿਕਟ ਮੈਦਾਨ ਦੇ ਬਾਹਰ ਟ੍ਰੇਲ ਬਲੇਜ਼ਿੰਗ ਸਾਬਕਾ ਕਪਤਾਨ ਦੀ ਇੱਕ ਕਾਂਸੀ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ ਹੈ। ਤਾਂ ਇਹਦਾ ਆਨਸਰ ਕੀ ਆਊਗਾ ਸਾਡਾ? ਬਲਿੰਡਾ ਕਲਾਰਕ। ਹਿਊਮਨ ਅਨਾਟਮੀ ਪੁਸਤਕ ਦਾ ਲੇਖਕ ਕੌਣ ਆ? ਡਾਕਟਰ ਅਤੇ ਦਿਵੇਦੀ। ਅੱਗੇ ਕੁਐਸਚਨ ਆ ਸਾਡੇ ਕੋਲ, ਹੇਠਾਂ ਦਿੱਤੇ ਵਿੱਚੋਂ ਕਿਸ ਨੂੰ ਭਾਰਤ ਦਾ 79ਵਾਂ ਗ੍ਰੈਂਡ ਮਾਸਟਰ ਚੁਣਿਆ ਗਿਆ ਹੈ? ਪ੍ਰਨੇਸ਼ ਐਮ ਨੂੰ। ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਆਗਾਮੀ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ FIH Odisha hockey ਪੁਰਸ਼ ਵਿਸ਼ਵ ਕੱਪ 2023 ਭੁਵਨੇਸ਼ਵਰ, ਰੁੜਕੇਲਾ ਲਈ ਡੈਸ਼ ਨਾਲ ਇੱਕ ਸਾਂਝੇਦਾਰੀ ਤੇ ਹਸਤਾਖਰ ਕੀਤੇ ਨੇ, ਜੋ ਇਸ ਮਹੀਨੇ ਦੇ ਅੰਤ ਵਿੱਚ ਸ਼ੁਰੂ ਹੋਵੇਗਾ। JSW ਸਮੂਹ ਨਾਲ ਇਹ ਹਸਤਾਖਰ ਹੋਏ ਨੇ। ਡੈਸ਼ ਨੇ ਸ਼ਹਿਦ ਦੀਆਂ ਮੱਖੀਆਂ ਨੂੰ ਘੱਟ ਕਰਨ ਲਈ ਦੁਨੀਆ ਦੀ ਪਹਿਲੀ ਵੈਕਸੀਨ ਨੂੰ ਮਨਜ਼ੂਰੀ ਦਿੱਤੀ ਹੈ। ਸੰਯੁਕਤ ਰਾਜ ਨੇ। ਕੇਂਦਰੀ ਖੇਤੀਬਾੜੀ ਤੇ ਕਿਸਾਨ ਕਲਿਆਣ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਕਿਸ ਰਾਜ ਵਿੱਚ 3 ਦਿਨਾਂ ਉੱਤਰ ਪੂਰਬੀ ਕ੍ਰਿਸ਼ੀ ਕੁੰਭ 2023 ਦਾ ਉਦਘਾਟਨ ਕੀਤਾ? ਮੇਘਾਲਿਆ ਵਿੱਚ। ਸੱਭਿਆਚਾਰਕ ਮੰਤਰਾਲੇ ਦੀ ਰਿਪੋਰਟ ਅਨੁਸਾਰ ਭਾਰਤ ਦੇ 3693 ਕੇਂਦਰੀ ਸੁਰੱਖਿਅਤ ਸਮਾਰਕਾਂ ਵਿੱਚੋਂ ਕਿੰਨੇ ਸਮਾਰਕ ਗਾਇਬ ਹੋ ਗਏ ਹਨ? 50। ਕਿਸ ਸ਼ਹਿਰ ਦੀ ਪੁਲਿਸ ਨੇ 2021 ਲਈ ਸਰਬੋਤਮ ਪੁਲਿਸ ਯੂਨਿਟ ਪੁਰਸਕਾਰ ਜਿੱਤਿਆ? ਨਾਗਾਲੈਂਡ ਪੁਲਿਸ ਨੇ। ਕਿਤਾਬ ਇਨਕਲਾਬੀ: The Other Story of How India Won Its Freedom ਕਿਸ ਦੁਆਰਾ ਲਿਖੀ ਗਈ? ਸੰਜੀਵ ਸਾਨਿਆਲ ਦੁਆਰਾ। ਭਾਰਤ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਾਵੇਸ਼ੀ ਤਿਉਹਾਰ ਪਰਪਲ ਫੈਸਟ ਸੈਲੀਬ੍ਰੇਟਿੰਗ ਡਾਈਵਰਸਿਟੀ ਭਾਰਤ ਦੇ ਕਿਸ ਰਾਜ ਵਿੱਚ ਹੋਇਆ? ਗੋਆ ਵਿੱਚ।
Securities and Exchange Board of India SEBI ਤੋਂ ਕਰਜ਼ਾ ਦਲਾਲੀ ਲਾਇਸੈਂਸ ਪ੍ਰਾਪਤ ਕਰਨ ਵਾਲਾ ਪਹਿਲਾ ਆਨਲਾਈਨ ਬਾਂਡ ਪਲੇਟਫਾਰਮ ਪ੍ਰਦਾਤਾ ਬਣ ਗਿਆ ਏ। ਤਾਂ ਇਹਦਾ ਆਨਸਰ ਕੀ ਆਊਗਾ? ਗੋਲਡਨ ਪੀ। ਅਗਲਾ ਕੁਐਸਚਨ ਆ ਸਾਡੇ ਕੋਲ, ਪ੍ਰਵਾਸੀ ਭਾਰਤੀ ਦਿਵਸ ਦਾ ਪਹਿਲਾ ਸੰਸਕਰਨ ਮੱਧ ਪ੍ਰਦੇਸ਼ ਸਰਕਾਰ ਦੀ ਭਾਈਵਾਲੀ ਵਿੱਚ ਇੰਦੌਰ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। ਕਿੰਨਵਾਂ? ਤਾਂ ਸਾਡਾ ਆਨਸਰ ਕੀ ਆ? 17ਵਾਂ। ਅੱਗੇ ਕੁਐਸਚਨ ਆ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜ ਸਰਕਾਰ ਨੇ ਰਾਜ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਤੀ ਸਰਵੇਖਣ ਸ਼ੁਰੂ ਕੀਤਾ ਹੈ? ਇਕਨੋਮਿਕ ਸਰਵੇਖਣ, ਸੈਂਸਿਸ ਜਿਹੜੀਆਂ ਨੇ, ਜਨਗਣਨਾ, ਇਹ ਹੁੰਦੇ ਨੇ, ਪਰ ਜਾਤੀ ਸਰਵੇਖਣ ਸ਼ੁਰੂ ਕੀਤਾ ਗਿਆ ਹੈ। ਤਾਂ ਇਹ ਪਹਿਲ ਕਦਮੀ ਹੈ ਜਿਹੜਾ ਕਿਹੜੀ ਸਰਕਾਰ ਵੱਲੋਂ ਕੀਤੀ ਗਈ ਹੈ? ਇਹ ਬਿਹਾਰ ਸਰਕਾਰ ਵੱਲੋਂ ਕੀਤੀ ਗਈ ਹੈ। ਅੱਗੇ ਹੈਗਾ, ਇੱਕ ਮਿਲਟਰੀ ਟੈਟੂ ਕਬਾਇਲੀ ਡਾਂਸ ਫੈਸਟੀਵਲ ਆਦਿ ਸ਼ੌਰਿਆ ਪਰਵ ਪਰਕਰਮਕਾ 23 ਤੇ 24 ਜਨਵਰੀ 2023 ਕਿਸ ਸ਼ਹਿਰ ਵਿੱਚ ਆਯੋਜਿਤ ਕੀਤਾ ਜਾਵੇਗਾ ਜਾਂ ਕੀਤਾ ਗਿਆ? ਤਾਂ ਇਹਦਾ ਆਨਸਰ ਸਾਡੇ ਕੋਲ ਕੀ ਆ? ਨਵੀਂ ਦਿੱਲੀ ਵਿੱਚ। ਅਮਰੀਕੀ ਪ੍ਰਤੀਨਿਧ ਸਭਾ ਦੇ ਸਪੀਕਰ ਵਜੋਂ ਕਿਸ ਨੂੰ ਚੁਣਿਆ ਗਿਆ? ਕੈਵਿਨ ਮੈਕਕਾਰਥੀ ਨੂੰ। ਜਨਵਰੀ 2023 ਵਿੱਚ ਜਾਰੀ ਕੀਤੇ ਜਨਤਕ ਉੱਦਮ ਸਰਵੇਖਣ 2021-22 ਦੇ ਅਨੁਸਾਰ ਸੇਵਾਵਾਂ ਦੇ ਖੇਤਰ ਵਿੱਚ ਇਹਨਾਂ ਵਿੱਚੋਂ ਕਿਸ ਨੂੰ ਪਹਿਲਾ ਸਥਾਨ ਦਿੱਤਾ ਗਿਆ ਹੈ? Power Grid Corporation of India Limited ਨੂੰ। ਭਾਰਤ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਜੈਪੁਰ, ਰਾਜਸਥਾਨ ਵਿਖੇ 1000 megawatt Bikaner solar power project ਦਾ ਨੀਂਹ ਪੱਥਰ ਰੱਖਿਆ। ਪ੍ਰੋਜੈਕਟ ਡੈਸ਼ ਦੁਆਰਾ ਲਾਗੂ ਕੀਤਾ ਗਿਆ ਹੈ। ਤਾਂ ਸਾਡਾ ਆਨਸਰ ਕੀ ਆ? SJVN limited. ਅਗਲਾ ਕੁਐਸਚਨ ਆ, ਸਕੁਐਡਰਨ ਲੀਡਰ ਅਵਨੀ ਚਤੁਰਵੇਦੀ ਭਾਰਤੀ ਹਵਾਈ ਸੈਨਾ IAF ਵਿੱਚ ਪਹਿਲੀ ਮਹਿਲਾ ਲੜਾਕੂ ਪਾਇਲਟ ਉਦਘਾਟਨੀ ਹਵਾਈ ਅਭਿਆਸ ਵੀਰ ਗਾਰਡੀਅਨ ਵਿੱਚ ਹਿੱਸਾ ਲੈਣ ਲਈ ਤੈਅ ਹੈ। ਇਹ ਅਭਿਆਸ ਕਿਸ ਦੇਸ਼ ਵਿੱਚ ਹੋਣ ਵਾਲਾ ਹੈ? ਇਹ ਅਭਿਆਸ ਆ ਜਿਹੜਾ ਉਹ ਜਾਪਾਨ ਵਿੱਚ ਹੋਣ ਵਾਲਾ ਹੈ।
ਭਾਰਤ ਦਾ ਪਹਿਲਾ ਕੋਲਾ ਗੈਸੀਫਿਕੇਸ਼ਨ ਪਲਾਂਟ 2024 ਵਿੱਚ ਯੂਰੀਆ ਉਤਪਾਦਨ ਸ਼ੁਰੂ ਕਰਨ ਲਈ ਤਿਆਰ ਆ। ਇਹ ਪਲਾਂਟ ਕਿਸ ਰਾਜ ਜਾਂ ਯੂਟੀ ਵਿੱਚ ਸਥਿਤ ਆ? ਜੰਮੂ ਤੇ ਕਸ਼ਮੀਰ ਵਿੱਚ। ਭਾਰਤ ਨੇ ਅਬੇਈ ਵਿੱਚ ਸੰਯੁਕਤ ਰਾਸ਼ਟਰ ਮਿਸ਼ਨ ਵਿੱਚ ਸ਼ਾਂਤੀ ਸੁਰੱਖਿਆ ਰੱਖਿਅਕਾਂ ਦੀ ਸਿਰਫ ਇੱਕ ਮਹਿਲਾ ਪਲਟੂਨ ਤਾਇਨਾਤ ਕੀਤੀ ਹੈ। ਹੇਠ ਦਿੱਤੇ ਵਿੱਚੋਂ ਕੌਣ ਭਾਰਤ ਤੋਂ ਸੰਯੁਕਤ ਰਾਸ਼ਟਰ ਦੀ ਪਹਿਲੀ ਪੁਲਿਸ ਸਲਾਹਕਾਰ ਸੀ? ਤਾਂ ਇਹਦਾ ਉੱਤਰ ਕੀ ਆ? ਕਿਰਨ ਬੇਦੀ। ਕਿਸ ਰਾਜ ਨੇ ਆਪਣੀ ਬੈਂਕਿੰਗ ਸੇਵਾ ਵਿੱਚ ਪੂਰੀ ਤਰ੍ਹਾਂ ਡਿਜੀਟਲ ਹੋਣ ਵਾਲਾ ਦੇਸ਼ ਦਾ ਪਹਿਲਾ ਰਾਜ ਘੋਸ਼ਿਤ ਕੀਤਾ ਹੈ? ਕੇਰਲ ਨੇ। ਪੇਟੀਐਮ ਪੇਮੈਂਟਸ ਬੈਂਕ ਦੇ ਨਵੇਂ ਮੈਨੇਜਿੰਗ ਡਾਇਰੈਕਟਰ ਤੇ ਸੀਈਓ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਤਰਲੋਕ ਸ਼ਰਮਾ ਨੂੰ। ਭਾਰਤ ਦੇ ਕਿਹੜੇ ਰਾਜ ਨੇ ਅੰਤਰਰਾਸ਼ਟਰੀ ਪਤੰਗ ਉਤਸਵ 2023 ਦੀ ਸ਼ੁਰੂਆਤ ਕੀਤੀ ਹੈ? ਗੁਜਰਾਤ ਨੇ। ਕਿਸ ਕੰਪਨੀ ਨੇ ਜੰਮੂ ਵਿੱਚ ਭਾਰਤੀ ਫੌਜ ਲਈ ਘੱਟ ਧੂਏ ਵਾਲਾ ਸੁਪੀਰੀਅਰ ਕੈਰੋਸੀਨ ਤੇਲ SKO launch ਕੀਤਾ ਹੈ? ਹਿੰਦੁਸਤਾਨ ਪੈਟਰੋਲੀਅਮ ਨੇ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਾਲ ਹੀ ਵਿੱਚ ਕਿਸ ਰਾਜ ਵਿੱਚ ਪੋਲੋ ਖਿਡਾਰੀ ਦੀ 120 ਫੁੱਟ ਉੱਚੀ ਮੂਰਤੀ ਦਾ ਉਦਘਾਟਨ ਕੀਤਾ ਹੈ? ਮਨੀਪੁਰ। ਕਿਸ ਰਾਜ ਨੇ ਰਾਜ ਵਿੱਚ ਦੁੱਧਧਾਰੀ ਮੱਠ ਵਿੱਚ ਰਵਾਇਤੀ ਚੇਰਚੇਰਾ ਤਿਉਹਾਰ ਮਨਾਇਆ? ਇਹ ਕਿਹੜੇ ਰਾਜ ਨੇ ਮਨਾਇਆ ਹੈ? ਛੱਤੀਸਗੜ੍ਹ ਨੇ ਮਨਾਇਆ ਹੈ। ਸਾਨੀਆ ਮਿਰਜ਼ਾ ਨੇ ਹਾਲ ਹੀ ਵਿੱਚ ਰਿਟਾਇਰਮੈਂਟ ਲੈਣ ਦਾ ਐਲਾਨ ਕੀਤਾ ਹੈ। ਉਹ ਕਿਹੜੀ ਖੇਡ ਨਾਲ ਸੰਬੰਧਿਤ ਸੀ? ਟੈਨਿਸ ਨਾਲ। ਕਿਸ ਯੂਨੀਵਰਸਿਟੀ ਨੇ ਤਿਰੂਪਤੀ ਵਿੱਚ 36ਵੇਂ Inter University South Zone Youth Festival 'ਚ ਓਵਰਆਲ ਚੈਂਪੀਅਨਸ਼ਿਪ ਜਿੱਤੀ? ਤਾਂ ਇਹ ਹੈਗਾ ਕੇਰਲ ਯੂਨੀਵਰਸਿਟੀ ਨੇ। ਮੁੱਖ ਮੰਤਰੀ ਦੀ ਡਾਇਰੀ ਨੰਬਰ 1 ਨਾਮੀ ਕਿਤਾਬ ਕਿਸ ਨੇ ਜਾਰੀ ਕੀਤੀ? ਰੰਜਨ ਗੋਗੋਈ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੰਦੌਰ ਵਿੱਚ ਪ੍ਰਵਾਸੀ ਭਾਰਤੀ ਦਿਵਸ ਸੰਮੇਲਨ ਦਾ ਉਦਘਾਟਨ ਕੀਤਾ। ਇਸ ਸੰਮੇਲਨ ਦਾ ਮੁੱਖ ਮਹਿਮਾਨ ਕੌਣ ਸੀ? ਮੁਹੰਮਦ ਇਰਫਾਨ ਅਲੀ। ਸਾਡਾ ਅਗਲਾ ਕੁਐਸਚਨ ਆ, ਜਨਵਰੀ 2022 ਵਿੱਚ ਪਹਿਲਾ ਡਾਕਟਰ ਪਤੰਗ ਰਾਓ ਕਦਮ ਯਾਦਗਾਰੀ ਪੁਰਸਕਾਰ ਕਿਸ ਨੇ ਜਿੱਤਿਆ? ਸਾਡਾ ਆਨਸਰ ਕੀ ਹੈ? ਅਦਾਰ ਪੂਨੇਵਾਲਾ ਨੇ। ਤਾਂ ਇਹ ਸੀਗੀ ਵੀਡੀਓ ਪਾਰਟ 2 ਜਨਵਰੀ 2023 ਦੇ MCQ। ਆਉਣ ਵਾਲੀ ਵੀਡੀਓ ਦੇ ਵਿੱਚ ਪਾਰਟ 3 ਅੱਗੇ ਕਰਾਂਗੇ ਅਸੀਂ ਨੈਕਸਟ MCQs। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਹਾਂ। Okay, thanks.